ਇਹ ਕਿ ਮੇਲਾ ਹੁੰਦਾ ਸਾਡਾ 21 22 23 ਅਪ੍ਰੈਲ ਦਾ ਜਿਹਨੂੰ ਅਸੀਂ ਸ਼ਿਰ ਲਖ ਦਾ ਸਰਪ੍ਰਸਤ ਜੀ ਦੇ ਜਨਮ ਦਿਨ ਦੇ ਰੂਪ ਚ ਮਨਾਉਂਦੇ ਆ ਇਸ ਮੇਲੇ ਦਾ ਨਾ ਕਿ ਸਿਰਫ ਲੁਧਾਨਾ ਵਸੀਆਂ ਨੂੰ ਸੇਵਾਦਾਰਾਂ ਨੂੰ ਬਲਕਿ ਪੂਰੇ ਪਾਰਦੇਸ਼ ਨੂੰ ਇੰਤਜ਼ਾਰ ਹੁੰਦਾ ਇਸ ਮੇਲੇ ਦੇ ਵਿੱਚ ਇਸ ਵਾਰ ਬੜੇ ਅੱਛੇ ਅੱਛੇ ਸਿੰਗਰ ਲਖਵਿੰਦਰ ਵੜਾਲੀ ਮਾਸਟਰ ਖਲੀਮ ਖਾਨ ਸਾਹਿਬ ਦੁਰਗਾਂ ਰੰਜੀਲਾ ਇੰਦਰਜੀਤ ਨਿੱਕੂ ਪਰ ਬੜੇ ਅੱਛੇ ਅੱਛੇ ਸਿੰਗਰ ਇਸ਼ਰਤ ਅਲੀ ਬੜੇ ਅੱਛੇ ਜੇ ਸਿੰਗਰ ਸਰਕਾਰ ਦਾ ਗੁਣਗਾਨ ਕਰਨਗੇ इस मेले दरमानी राशन बंद समारोह होगा विधवा औरत है और इस मेले के जिनी भी पब्लिक बारो आऊगी जो तीन दिन इतना रहना चाहती होगी उन्होंने रहने का हर प्रकार का कियाकारा श्री प्रेम धाम सरकार का यहां पर होता है हर धर्म का सम्मान उसी का नाम श्री प्रेम धाम ਜਿਸ ਮੇਲੇ ਦਾ ਪੂਰੇ ਪਾਰਦੇਸ਼ ਨੂੰ ਇੰਤਿਆਰ ਹੁੰਦਾ ਹੈ ਮੇਲਾ ਆ ਗਿਆ 21 ਤੋਂ 23 April ਦਾ ਯਾਨੀ ਕਿ 9 10 11 ਵਿਸਾਖ ਦਾ ਕ੍ਰੇਮਪਾਮ ਦੇ ਵਿੱਚ ਬੜੇ ਛੋਟੇ ਛੋਟੇ ਪ੍ਰੋਗਰਾਮ ਹੁੰਦੇ ਰਹਿੰਦੇ ਨੇ ਜਿਸ ਤਰ੍ਹਾਂ ਨੈਫਲਾ ਜਾਂ ਰਾਸ਼ਨ ਬੰਦ ਸਮਾਰੋ ਵਿਖਾ ਕੇ ਬੱਚਿਆਂ ਨੂੰ ਟ੍ਰਾਈਸਾਈਕਲ ਸਕੂਲ ਫੀਸ ਸਮਾਜ ਸੇਵਾ ਦੇ ਕਾਰਜ ਹੁੰਦੇ ਰਹਿੰਦੇ ਨੇ ਲੇਕਿਨ ਇੱਕੀ ਮੇਲਾ ਹੁੰਦਾ ਸਰਦਾ 21 22 23 ਅਪ੍ਰੈਲ ਦਾ ਜਿਹਨੂੰ ਅਸੀਂ ਸ਼ੀਰ ਲਖ ਦਾ ਪੀਜ ਦੇ ਜਾਣ ਦੇ ਰੂਪ ਚ ਬਣਾਉਨੇ ਆ ਇਸ ਮੇਲੇ ਦਾ ਨਾ ਕਿ ਸਿਰਫ ਲਾਣਾ ਵਸਨੀਆ ਨੂੰ ਸੇਵਾਦਾਰ ਨੂੰ ਬਲਕੇ ਪੂਰੇ ਪਰਦੇਸ਼ ਨੂੰ ਇੰਤਜ਼ਾਰ ਹੁੰਦਾ ਇਸ ਮੇਲੇ ਦੇ ਵਿੱਚ ਇਸ ਵਾਰ ਬੜੇ ਅੱਛੇ ਅੱਛੇ ਸਿੰਗਰ ਲਖਵਿੰਦਰ ਵਡਾਲੀ ਮਾਸਟਰ ਸਲੀਮ ਖਾਨ ਸਾਹਿਬ ਦੁਰਗਾ ਰੰਜੀਲਾ ਇੰਦਰਜੀਤ ਨਿੱਕੂ ਦਰਬਾਰ ਦੇ ਸੇਵਾਦਾਰ ਅਨੀਤ ਸਾਵਰੀ ਰਕੇਸ਼ ਰਾਦੇ ਅਮੀਤ ਕਰਨ ਗੋਟੀ ਹੋਰ ਬੜੇ ਅੱਛੇ ਜਿਹੇ ਸਿੰਗਰ ਇਸ਼ਰਤ ਅਲੀ ਬੜੇ ਅੱਛੇ ਜਿਹੇ ਸਿੰਗਰ ਸਰਕਾਰ ਦਾ ਗੁਣਗਾਨ ਕਰਨਗੇ ਇਸ ਮੇਲੇ ਦੇ ਦਰਮਿਆਨੀ ਰਾਸ਼ਨ ਬੰਦ ਸਮਾਰ ਹੋਊਗਾ ਵਿਧਵਾ ਔਰਤਾਂ ਲਈ ਰਸਮੀ ਸਹੂਲਤ ਰੱਖੀ ਗਈ ਹੈ ਔਰ ਇਸ ਮੇਲੇ ਦੇ ਵਿੱਚ ਜਿੰਨੀ ਵੀ ਪਬਲਿਕ ਬਾਹਰ ਆਉਗੀ ਜੋ ਤਿੰਨ ਦਿਨ ਇੱਥੇ ਰਹਿਣਾ ਚਾਹਦੀ ਹੋਗੀ ਉਹਨਾਂ ਦੇ ਰਹਿਣ ਦਾ ਹਰ ਪ੍ਰਕਾਰ ਦਾ ਇਂਤਜ਼ਾਮ ਕੀਤਾ ਗਿਆ ਹੈ ਹੈਨ ਕੈਂਪਿੰਗ ਸੌਂ ਦਾ ਔਰ ਜੋ ਬੜਾ ਡਿਸੀਜਨ ਹੈ ਇੱਕ ਤਾਂ ਡਿਸੀਜਨ ਹੈ ਕਿ ਪੂਰਾ ਮੇਲਾ ਇਸ ਵਾਰ ਪ੍ਰਸ਼ਾਸਨਿਕ ਗਾਈਡਲਾਈਨ ਨੂੰ ਦੇਖਦੇ ਹੋਏ ਪੂਰਾ ਮੇਲਾ ਸੀਸੀਟੀਵੀ ਕੈਮਰੇ ਦੇ ਵਿੱਚ ਕੀਤਾ ਜਾਊਗਾ। ਔਰ ਚਾਦਰ ਦੀ ਰਸਮ ਮਿਰਨ ਪੈਲੇਸ ਤੋਂ ਸਟਾਰਟ ਹੋ ਕੇ ਪ੍ਰੇਮਦਾਮ ਦਰਬਾਰ ਤੇ ਪਹੁੰਚੇਗੀ। ਸਭੀ ਜੀ ਦੇ ਹਵਾਲੇ ਨੂੰ ਮਿਲਣਾ ਮਨਾਇਆ ਜਾਂਦਾ ਹੈ ਇਸ ਵਾਰ ਸੁਰੱਖਿਆ ਦੀ ਹੋਣੀ ਜੀ ਬਿਲਕੁਲ ਸੁਰੱਖਿਆ ਲਈ ਬੈਸਤ ਪ੍ਰਸ਼ਾਸਨ ਸਾਨੂੰ ਬਹੁਤ ਸਾਥ ਦੇ ਰਿਹਾ ਹੈ ਹਰ ਸਾਲ ਵੀ ਦਿੰਦਾ ਹੈ ਇਸ ਸਾਲ ਵੀ ਅਸੀਂ ਹੋਰ ਕੋਸ਼ਿਸ਼ ਕਰਾਂਗੇ ਉਸ ਤੋਂ ਵੀ ਵਧੀਆ ਇੰਤਜ਼ਾਮ ਕਰਾਂਗੇ ਲੇਕਿਨ ਪ੍ਰਾਈਵੇਟ ਸਿਕਿਉਰਟੀ ਦਾ ਪੂਰਾ ਇੰਤਜ਼ਾਮ ਕੀਤਾ ਗਿਆ ਹੈ ਜੀ। ਪ੍ਰਾਈਵੇਟ ਸਕਿਉਰਟੀ ਵੀ ਹੈ ਔਰ ਪ੍ਰਾਈਵੇਟ ਬੌਂਸਰ ਵੀ ਲਗਾਏ ਗਏ ਹੋਏ। ਕੋਈ ਸੁਆਲ ਬੋਲਿਆ ਕਿ ਵਿਸ਼ੇਸ਼ ਨਾਲ 7 ਦਿਨ ਦਾ ਬੋਰ ਮੱਧਮ ਮਾਤਰਾ ਦੇ ਵਿੱਚ ਹੁੰਦਾ ਹੈ ਜੇ ਮੈਡੀਕਲ ਸਪੋਰਟ ਦੀ ਆਪਾਂ ਗੱਲ ਕਰੀਏ ਤਾਂ ਕੋਈ ਵੀ ਸਾਹਮਣੇ ਤਾਂ ਨਾ ਆਵੇ। ਜੀ ਬਿਲਕੁਲ ਇਹਨਾਂ ਦਾ ਕਹਿਣ ਦਾ ਮਤਲਬ ਹੈ ਕਿ ਇੰਨੇ ਵੱਡੇ ਰਸਤੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਮੈਡੀਕਲ ਦਿੱਕਤ ਨਾ ਆਵੇ ਉਹਦੇ ਲਈ ਦੋ ਐਂਬੂਲੈਂਸ ਸਾਡੇ ਸੰਵੇਦਨਾ ਤਸ਼ਕ ਦੀ ਸੇਵਾ ਕਰਦੇ ਨੇ ਦੋ ਐਂਬੂਲੈਂਸ ਕਿੰਨੇ ਲੱਗਦਾ 3 ਕਰਦੀਆਂ ਨੇ 3 ਦਿਨ ਲਗਾਤਾਰ ਗਰਵਾਰਤੇ ਰਹਿੰਦੇ ਨੇ ਤਾਂ ਜੋ ਕਿਸੇ ਪ੍ਰਕਾਰ ਕੋਈ ਦਿੱਕਤ ਆਵੇ ਸ੍ਰੀ ਸੇਵ ਪਰਮਾਤਮਾ ਦੀ ਕਿਰਪਾ ਨਾਲ 15ਵਾਂ ਵਿਸ਼ਾਲ ਮੇਲਾ ਹੈ ਲਗਭਗ 15 ਸਾਲ ਤੋਂ ਮੇਲਾ ਹੋ ਰਿਹਾ ਹੈ ਇਦਾਂ ਜੀ ਕਦੀ ਕੋਈ ਦਿੱਕਤ ਨਹੀਂ ਆਈ ਲੇਕਿਨ ਫਿਰ ਵੀ ਪਬਲਿਕ ਦੀ ਸੁਵਿਧਾ ਲਈ ਦੋ ਐਂਬੂਲੈਂਸ ਹਰ ਟਾਈਮ ਇੱਥੇ ਖੜੀਆਂ ਰੱਖੀਆਂ ਜਾਂਦੀਆਂ ਬਖਰਾ ਜੀ ਹੁਣ ਵਾਲਾ ਜੀ ਬਖਰਾ ਇਸ ਵਾਰ ਦੇਖੋ ਜੀ ਇਕ ਤਾਂ ਸਾਰੀ ਡੈਕਸ ਜੀ ਕਿੱਥੇ ਗਈ ਹੈ ਔਰ ਸਭ ਤੋਂ ਬੜੀ ਵਧੀਆ ਗੱਲ ਹੈ ਜਿਸੇ ਪਹਿਲੇ ਬਾਬਾ ਪੈਰੋ ਜੀ ਦਾ ਅਸ਼ਰਮ ਹੁੰਦੇ ਸੀ ਜੇ ਇੱਕ ਚਿਰਾਗ ਦੇ ਰੂਪ ਦੇ ਵਿੱਚ ਇਸ ਵਾਰ ਮੂਰਤੀ ਸਥਾਪਨਾ ਦੀ ਤਿਆਰੀ ਹੈ ਬਾਬਾ ਪੈਰੋ ਜੀ ਦੀ ਮਾਤਾ ਜੀ ਦੀ ਮੁਰਤੀ ਸਾਪਰਾ ਇਹ ਰਿਵੈਸ਼ਨ ਹੋਣਗੇ ਬਿਲਕੁਲ ਬਿਲਕੁਲ ਮੈਂ ਸਭ ਤੋਂ ਪਹਿਲਾਂ ਕਿਹਾ ਕਿ ਯਹਾਂ ਪਰ ਹੋਤਾ ਹੈ ਯਾਰ ਧਰਮ ਦਾ ਸਨਮਾਨ ਮਿਲਤਾ ਹੈ ਮੁਹੱਬਤ ਦਾ ਪਿਆਰ ਉਸੇ ਕਾ ਨਾਮ ਸ੍ਰੀ ਪ੍ਰੇਮਦਾਮ ਸ੍ਰੀ ਪ੍ਰੇਮਦਾਮ ਕਰਵਾਇਆ ਹੈ ਇਸੇ ਜਿਸੇ ਤੁਹਾਨੂੰ ਹਰ ਧਰਮ ਦਾ ਚਾਹੇ ਹਿੰਦੂ ਹੈ ਚਾਹੇ ਸਿੱਖ ਹੈ ਚਾਹੇ ਮੁਸਲਮਾਨ ਹੈ ਚਾਹੇ ਈਸਾਈ ਹੈ ਸਾਰੇ ਲੋਕ ਮਿਲਣਗੇ ਕਿਉਂਕਿ ਪ੍ਰੇਮਦਾਮ ਦਾ ਮਤਲਬ ਕੀ ਹੈ ਪ੍ਰੇਮ ਇਹ ਨਾਮ ਹੀ ਸ੍ਰੀ ਪ੍ਰੇਮਦਾਮ ਰੱਖਿਆ ਗਿਆ ਅੰਦਰ ਭਗਵਾਨ ਬੋਲੇ ਦਾ ਵਿਸ਼ਾਲ ਮੰਦਿਰ ਬਣਾਇਆ ਹੋਇਆ ਹੈ मां दुर्गा ਦਾ ਵਿਸ਼ਾਲ ਮੰਦਿਰ ਬਣਿਆ ਹੋਇਆ ਹੈ 120 ਗਵਾਲੀ ਗਊਸ਼ਾਲਾ ਬਣੀ ਹੋਈ ਹੈ ਬਹੁਤ ਸੇਵਾ ਕਰ ਰਹੇ ਆ ਇਥੇ ਮਾਸ਼ ਅਮਰਤਨ ਦੇਖਿਆ ਜਾਂਦਾ ਜਿਹੜੇ ਲੋਕਾਂ ਦੀ ਸੇਵਾ ਕਰਦੇ ਨੇ ਜਿਹੜੇ ਲੋਕ ਛੰਭਾਉ ਨੂੰ ਮੇਕਰ ਆਉਂਦੇ ਨੇ ਕੋਈ ਸੰਵੇਸ਼ ਕੋਈ ਦੇਖ ਪਾਉਂਦੇ ਨੇ ਜੀ ਬਿਲਕੁਲ ਮੈਂ ਹਰ ਵਾਰ ਸੁਭੇਸ਼ ਜੀ ਦਾ ਹੁੰਦਾ ਇਹਨਾਂ ਦਾ ਮੇਰਾ ਸੰਦੇਸ਼ ਹੁੰਦਾ ਹੈ ਕਿ ਜੀਵਤ ਮੰਦੀ ਹੈਲਪ ਕਰੋ ਕਿਸੇ ਭੁੱਖੇ ਨੂੰ ਪਹੁੰਚ ਦੇ ਖਿਲਾਓ ਕਿਸੇ ਪਿਆਸੇ ਨੂੰ ਪਾਣੀ ਪਿਲਾਓ ਕਿਸੇ ਗਰੀਬ ਦੀ ਹੈਲਪ ਕਰੋ ਇਸ ਦਿਸ਼ਾ ਵਿੱਚ ਅੱਜਕੱਲ੍ਹ ਹੀ ਹੁੰਦਾ ਹੈ ਲੇਕਿਨ ਬੜਾ ਕੱਚਾ ਸ਼ੇਰ ਹੈ ਮੇਰਾ ਕਿ बहती है प्रेम की गंगा बहने दो मत करो दंगा रहने दो लाल हरे રંગੋਂ ਮੇਂ हमको मत बांटो बस छत पे रंगा रहने दो बस छत पे रंगा रहने दो ताकि भाईचारे संग बने रहे बहुत सारी ਸੁਪਨਿਆਂ ਦੀ ਹੁੰਦਾ ਕਿ ਫਿਲਮੇ ਕਲਾਕਾਰਾਂ ਨੂੰ ਸੁਣਿਆ ਜਾਵੇ ਤਾਂ ਇਸ ਵਾਰ ਮਿਲेंगी ਸ਼ਾਨਦਾਰ ਵਾਸਤੇ ਕਿਹੜੇ ਕਿਹੜੇ ਫਿਲਮੇ ਗੈਸਟੀ ਤਾਂ ਦੇਖੋ ਮੇਰਾ ਮੰਨਣਾ ਇਹ ਹੈ ਕਿ ਜੋ ਧਾਰਮਿਕ ਸਟੇਜ ਹੁੰਦੀ ਹੈ ਜੋ ਸਰਕਾਰਾਂ ਦੀ ਸਟੇਜਾਂ ਮਦਿਆਂ ਨੇ ਇਥੇ ਪਤਾ ਨਹੀਂ ਕੌਣ ਜੀਰੋ ਵਾਜੇ ਕੌਣ ਹੀਰੋ ਵਾਜੇ ਸਾਰੀ ਫਰੀਲੀ ਹੋ ਜਾਂਦੇ ਨੇ ਕਿਉਂਕਿ ਉਹਨਾਂ ਦੀ ਰਜੇ ਤਾਂ ਕੋਈ ਨਹੀਂਗਾ ਸਕਦਾ ਇੱਥੇ ਇਹ ਉਹਨਾਂ ਵੱਲਿਆਂ ਦਰਬਾਰ ਹੈ ਕਿਥੇ ਉਹਨਾਂ ਦੀ ਰਜੇ ਤਾਂ ਮੈਨਾਂ ਗਾਤਾ ਕੁਝ ਸਕਦਾ ਹੀ ਨਹੀਂਗਾ ਲੇਕਿਨ ਫਿਰ ਵੀ ਬੜੇ ਅੱਛੇ ਅੱਛੇ ਸਿੰਗਰ ਸੀ ਕੋਸ਼ਿਸ਼ ਕੀਤੀ ਹੈ ਜਿਵੇਂ ਰਕਵਿੰਦਰ ਵੜਾਲੀ ਪਾਸਕਥੀਨ ਖਾਨ ਸਾਹਿਬ ਅਨੀਸ਼ ਸਾਭਰੀ ਬੜੇ ਅੱਛੇ ਸਿੰਗਰ ਨੇ ਜਿਹੜੇ ਵਰਲਡ ਫੇਮਸ ਨੇ ਸਾਰੇ ਦਰਬਾਰੇ ਪਹੁੰਚ ਰਹੇ ਨੇ